ਮੋਹਾਲੀ ਨਿਵਾਸੀ ਇੱਕ ਸ਼ਾਦੀशुदा ਵਿਅਕਤੀ ਦੇ ਵੱਲੋਂ ਪਹਿਲਾਂ ਕੁੜੀ ਦੇ ਨਾਲ ਦੋਸਤੀ ਕੀਤੀ ਗਈ ਅਤੇ ਬਾਅਦ ਵਿੱਚ ਕੁਆਰਾ ਦੱਸ ਕੇ ਉਸ ਦੇ ਨਾਲ ਕਈ ਦਿਨ ਤੱਕ ਬਲਾਤਕਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਜਦੋਂ ਉਕਤ ਲੜਕੀ ਨੂੰ ਪਤਾ ਲੱਗਿਆ ਕਿ ਉਕਤ ਵਿਅਕਤੀ ਦੋ ਬੱਚਿਆਂ ਦਾ ਪਿਤਾ ਵੀ ਹੈ, ਉਸ ਤੋਂ ਬਾਅਦ ਕੁੜੀ ਦੇ ਵਿਰੋਧ ਕਰਨ ਤੋਂ ਬਾਅਦ ਉਕਤ ਵਿਅਕਤੀ ਨੇ ਉਸ ਨਾਲ ਕੁੱਟਮਾਰ ਕੀਤੀ ਅਤੇ ਕਈ ਦਿਨ ਬਲਾਤਕਾਰ ਵੀ ਕਰਦਾ ਰਿਹਾ। ਫਿਲਹਾਲ ਪੁਲਿਸ ਨੇ ਕੁੜੀ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਅਤੇ ਅਗਲੀ ਕਾਰਵਾਈ ਚੱਲ ਰਹੀ ਹੈ।
ਇਹ ਸਾਡੇ ਪਿੰਡ ਦੀ ਲੜਕੀ ਹੈ ਜੀ, ਜਿਨ੍ਹਾਂ ਨਾਲ ਇਹ ਕਿਸੇ ਮੰਗੀ ਨਾਮ ਦਾ ਬੰਦਾ ਮੋਹਾਲੀ 'ਚ ਰਹਿ ਰਿਹਾ, ਉਹਨੇ ਇਹ ਘਟਨਾ ਕੀਤੀ ਹੈ। ਸੋ ਸਾਡੀ ਪ੍ਰਸ਼ਾਸਨ ਤੋਂ ਵੀ ਮੰਗ ਹੈ ਕਿ ਇਸ ਬੰਦੇ ਨੂੰ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਕੇ ਜੇਲ੍ਹ 'ਚ ਸਿੱਟਿਆ ਜਾਵੇ ਵੀ ਅੱਗੇ ਤੋਂ ਕੋਈ ਵੀ ਇਹ ਜਿਹਾ ਹਰਕਤ ਨਾ ਕਰ ਸਕੇ। ਇਹਨੇ ਬਹੁਤ ਹੀ ਜ਼ਿਆਦਾ ਤਸੀਹੇ ਦੇ ਕੇ ਕੁੜੀ ਨੂੰ ਬਹੁਤ ਹੀ ਜ਼ਿਆਦਾ ਮਤਲਬ ਕਿ ਬਲਾਤਕਾਰ ਵੀ ਕੀਤਾ, ਜੋ ਵੀ ਕੀਤਾ ਹੈ ਬਹੁਤ ਮਾੜਾ ਕੀਤਾ। ਸਾਨੂੰ ਇਹੀ ਮੰਗ ਹੈ ਵੀ ਛੇਤੀ ਤੋਂ ਛੇਤੀ ਇਹਨੂੰ ਜੇਲ੍ਹ ਦੇ ਅੰਦਰ ਸਿੱਟਿਆ ਜਾਵੇ। ਕੀ ਘਟਨਾ ਹੋਈ?
ਮੇਰਾ ਫਰੈਂਡ ਆ ਮੰਗੀ, ਉਹ ਮੈਨੂੰ ਦ ਸਤਾਰਾਂ ਤਰੀਕ ਨੂੰ ਮੈਨੂੰ ਇੱਥੋਂ ਲੈ ਗਿਆ ਪਿੰਡ ਤੋਂ। ਕਹਿੰਦਾ ਮੈਂ ਫਲੈਟ ਲਿਆ ਤੇਰੇ ਲਈ, ਮੈਂ ਤੈਨੂੰ ਫਲੈਟ ਦਿਖਾਉਣਾ, ਮੈਂ ਤੈਨੂੰ ਛੱਡ ਜੂੰਗਾ ਫਲੈਟ ਦਿਖਾ ਕੇ। ਸ਼ਾ ਮੈਨੂੰ ਉੱਥੇ ਬ ਮੋਹਾਲੀ ਲੈ ਗਿਆ ਅਤੇ ਉਸ ਤੋਂ ਬਾਅਦ ਉੱਥੇ ਜਾ ਕੇ ਮੈਨੂੰ ਕਹਿੰਦਾ ਵੀ ਇਹ ਕਿਸੇ ਦਾ ਫਲੈਟ ਦਿਖਾ ਤਾ, ਆਪਣਾ ਫਲੈਟ ਕੋਈ ਨਹੀਂ ਸੀਗਾ। ਕਿ ਫਿਰ ਮੈਨੂੰ ਕਹਿੰਦਾ ਮੈਂ ਤੇਰੇ ਨਾਲ ਮੈਰਿਜ ਕਰਵਾਊਂਗਾ। ਮੈਨੂੰ ਕੋਰਟ ਵਿੱਚ ਲੈ ਕੇ ਗਿਆ। ਫਿਰ ਬਾ ਕਾਫੀ ਟਾਈਮ ਮੈਨੂੰ ਲਾਰੇ ਲਾਉਂਦਾ ਰਿਹਾ, ਕਹਿੰਦਾ ਮੈਂ ਉਹ ਕਰ ਦੂੰਗਾ, ਇਹ ਕਰ ਦੂੰਗਾ। ਫਿਰ ਉਸ ਦਿਨ ਮੈਨੂੰ ਇੱਕ ਦਿਨ ਮੈਨੂੰ ਪਤਾ ਚੱਲ ਗਿਆ ਵੀ ਉਹਦੀ ਮੈਰਿਜ ਹੋਈ ਆ। ਫਿਰ ਮੈਂ ਉਹ ਲ ਮੈਂ ਉਹਨੂੰ ਬੋਲਿਆ ਵੀ ਮੈਂ ਆਪਣੇ ਘਰ ਜਾਣਾ, ਅਤੇ ਮੈਨੂੰ ਉਸਨੇ ਦਫ਼ਤਰ ਵਿੱਚ ਬੰਦ ਕਰਤਾ। ਕਹਿੰਦਾ ਤੂੰ ਘਰ ਨਹੀਂ ਜਾਣਾ, ਮੇਰੇ ਕੋਲ ਹੀ ਰਹਿਣਾ, ਇੱਦਾਂ ਹੀ ਰਹਿਣਾ ਮੇਰੇ ਕੋਲ। ਅਤੇ ਉਹ ਮੈਨੂੰ ਵਾਧੂ ਤੰਗ ਕਰਦਾ ਸੀਗਾ, ਮੇਰੇ ਨਾਲ ਕਾਫੀ ਵਾਰ ਬਲਾਤਕਾਰ ਕੀਤਾ, ਜ਼ਬਰਦਸਤੀ ਕੀਤੀ ਮੇਰੇ ਨਾਲ ਬਹੁਤ ਵਾਰ। ਇੱਕ ਕੱਲ੍ਹ ਇੱਕ ਦਿਨ ਮੇਰੇ ਨਾਲ ਉਹ ਸੋ ਰਿਹਾ ਸੀਗਾ, ਨਹਾਉਣ ਚਲਾ ਗਿਆ ਉੱਠ ਕੇ ਰਾਤ ਨੂੰ ਤਿੰਨ ਕੁ ਵਜੇ ਦਾ ਕਰੀਬ, ਅਤੇ ਮੈਂ ਗੇਟ ਖੁੱਲ੍ਹਾ ਰਹਿ ਗਿਆ ਅਤੇ ਮੈਂ ਉਹ ਦੇਖ ਕੇ ਉਸ ਤੋਂ ਭੱਜ ਆਈ। ਬਾਹਰ ਆ ਕੇ ਮੈਂ ਇੱਕ ਅੰਕਲ ਨੂੰ ਆਖਿਆ ਵੀ ਅੰਕਲ ਜੀ ਪਲੀਜ਼ ਮੇਰੀ ਹੈਲਪ ਕਰੋ, ਮੈਨੂੰ ਬੱਸ ਸਟੈਂਡ ਤੱਕ ਛੱਡ ਆਓ। ਅਤੇ ਉਹਨਾਂ ਨੇ ਮੈਨੂੰ ਬੱਸ ਸਟੈਂਡ ਤੱਕ ਛੱਡ ਕੇ ਆਂਦਾ। ਅਤੇ ਮੈਂ
ਉਸ ਦੇ ਨਾਲ ਤੁਹਾਡੀ ਜਾਣ ਪਛਾਣ ਕਦੋਂ ਤੋਂ ਹੋਈ?
ਮੇਰੀ ਮਾਸੀ ਆ ਉੱਥੇ, ਕਰੀਬ ਡੇਢ ਸਾਲ ਹੋ ਗਿਆ। ਉਸ ਉਸ ਟਾਈਮ ਮੈਂ ਉੱਥੇ ਪਾਰਲਰ ਦਾ ਕੋਰਸ ਕਰਨ ਗਈ ਸੀ, ਉਦੋਂ ਮੇਰੀ ਉਹਦੇ ਨਾਲ ਜਾਣ ਪਛਾਣ ਹੋਈ। ਮੈਨੂੰ ਫੋਨ ਫਾਨ ਕਰਦਾ ਰਿਹਾ ਕਾਫੀ ਟਾਈਮ ਅਤੇ ਫਿਰ।
ਪ੍ਰਸ਼ਾਸਨ ਤੋਂ ਕੀ ਮੰਗ ਹੈਗੀ ਹੈ, ਪੁਲਿਸ ਤੋਂ ਕੀ ਮੰਗ ਹੈ ਤੁਹਾਡੀ?
ਪ੍ਰਸ਼ਾਸਨ ਤੋਂ ਮੰਗ ਇਹੀ ਹੈ ਵੀ ਜੀ ਮੈਨੂੰ ਇਨਸਾਫ ਦਿਵਾਓ, ਕੁਛ ਵੀ ਕਰੋ, ਉਸ ਇਨਸਾਨ ਨੂੰ ਸਜ਼ਾ ਦਿਵਾਓ ਵੀ ਅੱਗੇ ਤੋਂ ਕਿਸੇ ਦੀ ਧੀ ਭੈਣ ਦੀ ਜ਼ਿੰਦਗੀ ਨਾ ਖਰਾਬ ਕਰੇ।
ਕੀ ਮਾਮਲਾ?
ਹਾਂਜੀ, ਲੜਕੀ ਨੇ ਆਪਣੇ ਬਿਆਨ ਲਿਖਾ ਦਿੱਤੇ ਜੀ, ਬਿਆਨ ਰਿਕਾਰਡ ਕਰ ਲਏ ਉਹਦੇ, ਜੋ ਕਾਰਵਾਈ ਬਣਦੀ ਹੈ ਕਰ ਕਰ ਰਹੇ ਹਾਂ ਜੀ।
ਕੀ ਦੱਸਿਆ ਜੀ?
ਲੜਕੀ ਨੇ ਦੱਸਿਆ ਵੀ ਉਹਦੇ ਨਾਲ ਕਿਸੇ ਦੇ ਮੰਗਤ ਰਾਮ ਦੇ ਲੜਕੇ ਨਾਲ ਉਹਨੇ ਵੀ ਰੇਪ ਕੀਤਾ ਜੀ। ਲੜਕੀ ਨਾਲ ਉਹਨੇ ਉਹਨੂੰ ਉੱਥੇ ਫਲੈਟ ਦਿਖਾਉਣ ਦੇ ਬਹਾਨੇ ਲੈ ਗਿਆ ਸੀ ਜੀ, ਉੱਥੇ ਜਾ ਕੇ ਉਹਦੇ ਨਾਲ ਰੇਪ ਕੀਤਾ ਉਹਨੇ।
ਇਹਦੀ ਕੋਈ ਮੈਡੀਕਲ ਰਿਪੋਰਟ ਸਾਹਮਣੇ?
ਹਾਂਜੀ, ਮੈਡੀਕਲ ਰਿਪੋਰਟ ਅਸੀਂ ਲੈ ਰਹੇ ਹਾਂ ਜੀ, ਐਫ I lodge ਕਰਨ ਤੋਂ।
ਕਿੱਥੇ ਫਲੈਟ ਤੋਂ ਲੈ ਕੇ ਗਿਆ?
ਹਾਂਜੀ।
ਕਿੱਥੇ ਲੈ ਕੇ ਗਿਆ ਸੀ ਫਲੈਟ ਦਿਖਾਉਣ ਵਾਸਤੇ?
ਫਲੈਟ ਮੋਹਾਲੀ ਜੀ।
ਤੇ ਇਹਨਾਂ ਦਾ ਮਤਲਬ ਕੋਈ ਲਵ ਮਤਲਬ ਵਗੈਰਾ ਜਾਂ?
ਨਹੀਂ, ਇਹਨਾਂ ਦੀ ਪਹਿਲਾਂ ਉੱਥੇ ਲੜਕੀ ਕੋਈ ਬਿਊਟੀਸ਼ਨ ਦਾ ਕੋਰਸ ਕਰਨ ਗਈ ਸੀ, ਉੱਥੇ ਇਹਨਾਂ ਦੀ ਜਾਣ ਪਛਾਣ ਹੋਈ ਸੀ ਜੀ। ਉਸ ਤੋਂ ਬਾਅਦ ਲੜਕੀ ਨੂੰ ਉੱਥੇ ਫਲੈਟ ਦਿਖਾਉਣ ਦੇ ਬਹਾਨੇ ਇੱਥੋਂ ਲੈ ਗਿਆ ਸੀ ਜੀ, ਉੱਥੇ ਜਾ ਕੇ ਇਸ ਨਾਲ ਰੇਪ ਕੀਤਾ।
ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਢੁੱਡੀ ਦੀ ਰਿਪੋਰਟ, Jagat Sewak Web T V.
Audio Jungle.